ਬਿਕਰਮ ਮਜੀਠੀਆ ਕਹਿੰਦੇ ਨੇ ਕਿ ਪਹਿਲੇ ਉਹ ਹਿਸਾਬ ਦੇਣ, ਜਿਹੜਾ ਘੁਟਾਲਾ ਕੀਤਾ ਉਹਦਾ ਪਹਿਲੇ ਹਿਸਾਬ ਦੇਣ।
ਮਜੀਠੀਆ ਨੂੰ ਕਾਹਦਾ ਹਿਸਾਬ ਦਾ? ਮਜੀਠੀਆ ਕੀ ਆ? ਮਜੀਠੀਆ ਕੀ ਐਮਐਲਏ, ਐਮਪੀ ਆ ਕਿ ਅਕਾਲੀ ਦੇ ਪਾਰਟੀ ਦਾ ਲੀਡਰ ਆ? ਕਾਹਦਾ ਹਿਸਾਬ ਦਈਏ ਉਹਨੂੰ?
ਇਹ
ਇਦਾਂ ਦਾ ਸੜਕ ਛਾਪ ਕੀ ਵੀਹ ਤੁਰੇ ਫਿਰਦੇ ਆ, ਕਾਹਦਾ ਹਿਸਾਬ ਦਈਏ ਜੀ ਉਹਨੂੰ?
ਉਹ ਕਹਿੰਦੇ ਜਿਹੜੇ
ਉਹ ਹੈ ਕੀ ਆ? ਕਾਹਦਾ ਹਿਸਾਬ ਦਈਏ ਉਹਨੂੰ? ਕਾਹਦਾ ਹਿਸਾਬ ਦਈਏ?
ਜਿੱਦਣ ਦੇ ਤਲਬੀਰ
ਉਦਾਂ ਹੀ ਦੇਈਏ ਹਿਸਾਬ ਦਾ, ਉਹ ਕਾਹਦਾ ਹਿਸਾਬ ਦਈਏ ਜੀ ਉਹਨੂੰ?
ਜਿੱਦਣ ਦੇ ਤਲਬੀਰ
ਮੈਂ ਕਹਿੰਦਾ ਕਿ ਉਹਨਾਂ ਨੇ ਸਾਰੇ ਪੰਜਾਬ ਦੇ ਅਕਾਲੀ ਦਲ ਵਾਲਾ ਸਾਰਾ ਹੀ ਸਾਰਾ ਅਕਾਲੀ ਦਲ ਖਹਿੜਾ ਛੱਡ ਗਿਆ ਉਹਨਾਂ ਦਾ, ਸਾਰਾ ਭਣੋਈਆ ਰਹਿ ਗਏ ਹੁਣ ਹੁਣ ਸਾਰਾ ਭਣੋਈਆ ਰਹਿ ਗਿਆ, ਬਾਕੀ ਕੋਈ ਪਾਰਟੀ 'ਚ ਹੈ। ਵੱਡੇ ਵੱਡੇ ਲੀਡਰ, ਵੱਡੇ ਵੱਡੇ ਜਿੰਨੇ ਬੰਦੇ ਸੀਗੇ, ਜਿਹੜੇ ਬੰਦੇ ਵਿਚਾਰੇ ਜੇਲ੍ਹਾਂ 'ਚ ਧੱਕੇ ਖਾਂਦੇ ਰਹੇ, ਹੁਣ ਦੋਵੇਂ ਕੀ ਕਹਿੰਦੇ ਹੁੰਦੇ ਆ, ਘਰ ਦੀਆਂ ਗੱਡੀਆਂ ਦੇ ਗੰਡਾ ਸੌ ਡਰਾਈਵਰ ਹੋ ਗਏ ਹੁਣ। ਸਮਝਦੇ ਕਿ ਨਹੀਂ ਗੱਲ? ਪ੍ਰਾਈਵੇਟ ਲਿਮਟਿਡ ਹੈਗੀ ਆ, ਉਹ ਸੀਗੀ, ਉਹ ਬਣ ਗਈ, ਬਸ ਇੰਨਾ ਹੀ ਕੰਮ ਹੈ।
ਤੁਸੀਂ ਕੀ ਫਿਊਚਰ ਵੇਖਦੇ ਹੋ ਅਕਾਲੀ ਦਲ ਦਾ?
ਅਜੇ ਫਿਊਚਰ ਵੇਖਦੇ ਤੁਸੀਂ?
ਤੂੰ ਨਾ ਕੁਐਸਚਨ ਜਾਣ ਕੇ ਗਲਤ ਕਰ ਦੇਣਾ, ਤੂੰ ਸਵਾਦ ਲੈਣ ਦਿਆਂ, ਤੂੰ ਸੀਰੀਅਸ ਹੋ ਕੇ।
ਸਰਦਾਰ
ਸ਼ਾਮਲ ਹੋਏ ਆ, ਉਹਨਾਂ ਦੀ ਜਿਹੜੀ ਸ਼ਬਦਾਵਲੀ ਬੜੀ ਹੋ- ਅਹ ਜਿਹੜੀ ਹੋ ਗਈ ਆ, ਉਸ ਨੂੰ ਕੀ ਕਹਿਣਾ ਚਾਹੁੰਦੇ ਤਲਖੀ ਭਰੀ?
ਵੇਖੋ, ਅਸੀਂ ਉਦਾਂ ਦੀ ਸ਼ਬਦਾਵਲੀ ਦੀ ਚੂਜ਼ ਕਰਨੀ ਚਾਹੁੰਦੇ। ਸਾਡੇ ਮਾਂ ਪਿਓ ਨੇ ਹਮੇਸ਼ਾ ਦੱਸਿਆ ਕਿ ਕੋਈ ਗੰਦ ਨਹੀਂ ਬੋਲਣਾ। ਰੋਜ਼ ਸਵੇਰੇ ਜਦੋਂ ਆਪਣੀ ਮਾਂ ਨੂੰ ਮੈਂ ਮਿਲ ਕੇ ਤੁਰਦਾ, ਕਹਿੰਦੀ ਪੁੱਤ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ, ਗੰਦਾ ਸ਼ਬਦ ਨਹੀਂ ਬੋਲਣਾ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਇਹਨਾਂ ਦਾ ਮਾਂ ਪਿਓ ਕਿਉਂ ਨਹੀਂ ਇਹਨਾਂ ਨੂੰ ਸਮਝਾਉਂਦਾ। ਸਰਦਾਰ ਤਲਵੀਰ ਸਿੰਘ ਗਿੱਲ ਸੁਲਤਾਨਵਿੰਡ ਏਰੀਏ 'ਚ ਉਹਨਾਂ ਦਾ ਦਫ਼ਤਰ ਹੈ, ਬਹੁਤ ਵੱਡਾ ਦਫ਼ਤਰ ਬਣਾਇਆ ਉਹਨਾਂ ਨੇ। ਉਹਨਾਂ ਦੇ ਸਾਰੇ ਸਪੋਰਟਰ ਜਿਹੜੇ ਇਸ ਹਲਕੇ ਦੇ, ਉਹ ਸਾਰੇ ਆਏ, ਉਹਨਾਂ ਦੇ ਸਾਰੀਆਂ ਸੱਜੀਆਂ ਬਾਹਾਂ ਨੇ, ਸਭ ਨੇ ਵਿਸ਼ਵਾਸ ਦਵਾਇਆ। ਔਰ ਅੱਜ ਤੋਂ ਗਿੱਲ ਸਾਹਿਬ, ਵੈਸੇ ਤਾਂ ਉਦੋਂ ਦੇ ਲੱਗੇ ਸੀ, ਪਰ ਅੱਜ ਤੋਂ ਗਿੱਲ ਸਾਹਿਬ ਨੇ ਆਪਣੀ ਸਾਰੀ ਟੀਮ ਜਿਹੜੀ ਹੈ ਉਹ ਇੱਕ ਤਰੀਕ ਵਾਸਤੇ, ਇੱਕ ਜੂਨ ਵਾਸਤੇ ਪਾਰਟੀ ਦੀ ਮਦਦ ਵਾਸਤੇ ਸਭ ਦੀਆਂ ਡਿਊਟੀਆਂ ਲਾਈਆਂ ਵੀ ਸਾਰਿਆਂ ਨੇ ਤਗੜੇ ਹੋ ਕੇ ਜਿਹੜਾ ਕੰਮ ਕਰਨਾ। ਔਰ ਅਸੀਂ ਇਹ ਸੀਟ ਜਿਹੜੀ ਹੈ ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਹਾਂ। ਜੋ ਸਰਵੇ ਤੁਹਾਡੇ ਕੋਲ ਵੀ ਆ ਗਏ ਹੋਣਗੇ, ਸਾਡੇ ਕੋਲ ਵੀ ਆਏ ਆ, ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਅੰਮ੍ਰਿਤਸਰ ਦੀ ਸੀਟ ਜਿਹੜੀ ਜਿੱਤਣ ਜਾ ਰਹੀ ਹੈ। ਮੈਂ ਪਾਰਟੀ ਵੱਲੋਂ, ਮੇਰੇ ਨਾਲ ਡਾਕਟਰ ਨਿੱਜਰ ਹੋਣੀ, ਜਸਪ੍ਰੀਤ ਹੋਣੀ, ਸਰਦਾਰ ਬਾਬਾ ਸਿੰਘ ਹੋਣੀ ਐਸਜੀਪੀਸੀ ਦੇ ਮੈਂਬਰ ਨੇ, ਤਲਬੀਰ ਹੋਣੀ, ਬਹੁਤ ਵਡਾਲੀ ਸਾਹਿਬ ਚੱਲ ਗਏ, ਦਲਬਾਗ ਹੋਣੀ, ਬਹੁਤ ਸਾਰੇ ਬੰਦੇ, ਬਹੁਤ ਸੀਨੀਅਰ ਬੰਦੇ, ਏਦਾਂ ਦੇ ਬੰਦੇ ਮਿਲਦੇ ਆ। ਕਿੰਨੇ ਸੀਨੀਅਰ ਬੰਦੇ ਜਿਹੜੇ ਐਸਜੀਪੀਸੀ ਦੇ ਮੈਂਬਰ।
ਧਾਲੀਵਾਲ ਸਾਹਿਬ, ਇੱਕ ਮਾਹੌਲ ਚੇਂਜ ਹੋ ਗਿਆ ਲੱਗਦਾ ਤੁਹਾਨੂੰ, ਜਿਹੜੇ ਆ ਜਿਹੜੀ ਜੋ ਡਿਵੈਲਪਮੈਂਟ ਹੋਈਆਂ ਪਿਛਲੇ ਦੋ ਤਿੰਨ ਦਿਨਾਂ ਤੋਂ, ਜਿੱਦਾਂ ਅਕਾਲੀ ਦਲ ਦੇ ਧੜਕਣ ਸ਼ਾਮਲ ਹੋ ਰਹੇ ਨੇ ਅਹ ਆਮ ਆਦਮੀ ਪਾਰਟੀ 'ਚ?
ਸੋ
ਵੱਡੀਆਂ ਮੀਟਿੰਗਾਂ ਹੋ ਰਹੀਆਂ।
ਹਾਂ, ਬਿਲਕੁਲ ਮਾਹੌਲ ਜਿਹੜਾ ਚੇਂਜ ਹੋ ਗਿਆ ਇੱਕਦਮ ਪੂਰੇ ਪੰਜਾਬ ਦੇ ਵਿੱਚ। ਅਜੇ ਕੱਲ ਪਰਸੋਂ ਦੇਖਿਓ, ਅਰਵਿੰਦ ਕੇਜਰੀਵਾਲ ਜੀ ਆ ਰਹੇ, ਉਹਨਾਂ ਦੀ ਅੱਜ ਬੇਲ ਹੋ ਗਈ।
ਨਹੀਂ, ਹੁਣ ਕੇਜਰੀਵਾਲ ਦੀ ਜ਼ਮਾਨਤ ਹੋਈ ਹੈ, ਪੰਜਾਬ ਫੇਰੀ ਕਦੋਂ ਹੋਏਗੀ? ਕੁਝ ਪਲਾਨ?
ਮੈਨੂੰ ਲੱਗਦਾ ਕਿ ਮਤਲਬ ਅੰਦਾਜ਼ਾ ਨਹੀਂ ਆ, ਐਸੇ ਵੀਕ ਦੇ ਵਿੱਚੋਂ।
ਬਿਕਰਮ ਮਜੀਠੀਆ ਕਹਿੰਦੇ ਨੇ ਕਿ ਪਹਿਲੇ ਉਹ ਹਿਸਾਬ ਦੇਣ, ਜਿਹੜਾ ਘੁਟਾਲਾ ਕੀਤਾ ਉਹਦਾ ਪਹਿਲੇ ਹਿਸਾਬ ਦੇਣ।
ਮਜੀਠੀਆ ਨੂੰ ਕਾਹਦਾ ਹਿਸਾਬ ਦਾ? ਮਜੀਠੀਆ ਕੀ ਆ? ਮਜੀਠੀਆ ਕੀ ਐਮਐਲਏ, ਐਮਪੀ ਆ ਕਿ ਅਕਾਲੀ ਦੇ ਪਾਰਟੀ ਦਾ ਲੀਡਰ ਆ? ਕਾਹਦਾ ਹਿਸਾਬ ਦਈਏ ਉਹਨੂੰ?
ਇਹ
ਇਦਾਂ ਦਾ ਸੜਕ ਛਾਪ ਕੀ ਵੀਹ ਤੁਰੇ ਫਿਰਦੇ ਆ, ਕਾਹਦਾ ਹਿਸਾਬ ਦਈਏ ਜੀ ਉਹਨੂੰ?
ਉਹ ਕਹਿੰਦੇ ਜਿਹੜੇ
ਉਹ ਹੈ ਕੀ ਆ? ਕਾਹਦਾ ਹਿਸਾਬ ਦਈਏ ਉਹਨੂੰ? ਕਾਹਦਾ ਹਿਸਾਬ ਦਈਏ?
ਜਿੱਦਣ ਦੇ
ਉਦਾਂ ਹੀ ਦੇਈ ਜਾਈਏ ਹਿਸਾਬ ਦਾ, ਉਹ ਕਿਹੜਾ ਹਿਸਾਬ ਦੇਈਏ ਉਦੋਂ?
ਜਿੱਦਾਂ ਜਿੱਦਾਂ ਦੇ ਤਲਬੀਰ ਜੀ ਸ਼ਾਮਲ ਹੋਏ ਆ, ਉਹਨਾਂ ਦੀ ਜਿਹੜੀ ਸ਼ਬਦਾਵਲੀ ਬੜੀ ਹੋਰ ਅਹ, ਜਿਹੜੀ ਹੋ ਗਈ ਆ, ਉਸ ਨੂੰ ਕੀ ਕਹਿਣਾ ਚਾਹੁੰਦੇ? ਤਲਖੀ ਭਰੀ।
ਵੇਖੋ, ਅਸੀਂ ਉਦਾਂ ਦੀ ਸ਼ਬਦਾਵਲੀ ਦੀ ਯੂਜ਼ ਕਰਨੀ ਚਾਹੁੰਦੇ। ਸਾਡੇ ਮਾਂ ਬਾਪ ਨੇ ਸਾਡਾ, ਸ- ਮੇਰੀ ਮਾਂ ਪੰਜ ਜਮਾਤਾਂ ਪੜ੍ਹੀ ਪਿਛਲੇ ਜ਼ਮਾਨੇ 'ਚ। ਬਾਪ ਮੇਰਾ ਫੌਜ ਤੋਂ ਰਿਟਾਇਰ ਹੋ ਕੇ ਆਇਆ ਸੀਗਾ। ਸਾਡੇ ਮਾਂ ਪਿਓ ਨੇ ਹਮੇਸ਼ਾ ਦੱਸਿਆ ਕਿ ਕੋਈ ਗੰਦ ਨਹੀਂ ਬੋਲਣਾ। ਰੋਜ਼ ਸਵੇਰੇ ਜਦੋਂ ਆਪਣੀ ਮਾਂ ਨੂੰ ਮੈਂ ਮਿਲ ਕੇ ਤੁਰਦਾ, ਕਹਿੰਦੀ ਪੁੱਤ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ, ਗੰਦਾ ਸ਼ਬਦ ਨਹੀਂ ਬੋਲਣਾ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਇਹਨਾਂ ਦਾ ਮਾਂ ਪਿਓ ਕਿਉਂ ਨਹੀਂ ਇਹਨਾਂ ਨੂੰ ਸਮਝਾਉਂਦਾ।
ਉਹ ਕਹਿੰਦੇ ਚੰਗਾ ਹੋਇਆ ਜੀ ਤਲਵੀਰ ਜੀ ਚਲੇ ਗਏ, ਸਾਡੇ ਕੋਲੋਂ ਖਹਿੜਾ ਛੁੱਟਿਆ Sukhbir badal ਕਹਿੰਦੇ।
ਮੈਂ ਮੈਂ ਕਹਿੰਦਾ ਕਿ ਉਹਨਾਂ ਨੇ ਸਾਰੇ ਪੰਜਾਬ ਦੇ ਅਕਾਲੀ ਦਲ ਵਾਲਾ ਸਾਰਾ ਹੀ ਸਾਰਾ ਅਕਾਲੀ ਦਲ ਖਹਿੜਾ ਛੱਡ ਗਿਆ ਉਹਨਾਂ ਦਾ, ਸਾਰਾ ਭਣੋਈਆ ਰਹਿ ਗਏ ਹੁਣ ਹੁਣ ਸਾਰਾ ਭਣੋਈਆ ਰਹਿ ਗਿਆ, ਬਾਕੀ ਕੋਈ ਪਾਰਟੀ 'ਚ ਹੈ। ਵੱਡੇ ਵੱਡੇ ਲੀਡਰ, ਵੱਡੇ ਵੱਡੇ ਜਿੰਨੇ ਬੰਦੇ ਸੀਗੇ, ਜਿਹੜੇ ਬੰਦੇ ਵਿਚਾਰੇ ਜੇਲ੍ਹਾਂ 'ਚ ਧੱਕੇ ਖਾਂਦੇ ਰਹੇ, ਹੁਣ ਦੋਵੇਂ ਕੀ ਕਹਿੰਦੇ ਹੁੰਦੇ ਆ, ਘਰ ਦੀਆਂ ਗੱਡੀਆਂ ਦੇ ਗੰਡਾ ਸੌ ਡਰਾਈਵਰ ਹੋ ਗਏ ਹੁਣ।
ਪ੍ਰਾਈਵੇਟ ਪ੍ਰਾਈਵੇਟ
ਸਮਝਦੇ ਕਿ ਨਹੀਂ ਗੱਲ? ਪ੍ਰਾਈਵੇਟ ਲਿਮਟਿਡ ਹੈਗੀ ਆ, ਉਹ ਸੀਗੀ, ਉਹ ਬਣ ਗਈ, ਬਸ ਇੰਨਾ ਹੀ ਕੰਮ ਹੈ।
ਤੁਸੀਂ ਕੀ ਫਿਊਚਰ ਵੇਖਦੇ ਹੋ ਅਕਾਲੀ ਦਲ ਦਾ?
ਲੈ,
ਅਜੇ ਫਿਊਚਰ ਵੇਖਦੇ ਤੁਸੀਂ
ਤੂੰ ਨਾ ਕੁਐਸਚਨ ਜਾਣ ਕੇ ਗਲਤ ਕਰ ਦੇਣਾ, ਤੂੰ ਸਵਾਦ ਲੈਣ ਦਿਆਂ, ਤੂੰ ਸੀਰੀਅਸ ਹੋ ਕੇ।
ਸਰਦਾਰ।
ਮੈਂ ਕਹਿੰਦਾ ਮੈਂ ਮੈਂ ਬਾਦਲ ਸਾਹਿਬ ਨੂੰ ਜਾਂ ਮਜੀਠੀਆ ਸਾਹਿਬ ਨੂੰ ਸਲਾਹ ਦੇਣੀ ਚਾਹਣਾ ਕਿ ਚਾਰ ਤਰੀਕ ਵਾਸਤੇ ਘਰੋਂ ਘਰੀ ਹਲਵਾਈ ਲਾ ਦਿਓ ਸਾਰਿਆਂ ਦੇ, ਜਿੰਨੇ ਤੁਸੀਂ ਉਮੀਦਵਾਰ ਖਿਲਾਰੇ ਆ।
ਮੈਂ ਇੱਥੇ ਹਲਕਾ ਤੁਹਾਡਾ ਬਹੁਤ।
ਬਾਅਦ ਚ ਤੁਹਾਡੇ ਲੱਡੂ ਮੁੱਕ ਜਾਣੇ ਜੇ, ਕਿਉਂਕਿ ਤੁਹਾਨੂੰ ਖੁਸ਼ੀ ਹੁੰਦੀ ਹੈ ਜਦੋਂ ਪਾਰਟੀ ਦਾ ਬੇੜਾ ਗਰਕ ਹੁੰਦਾ ਨਾ, ਜੋ ਪਾਰਟੀ ਬਰਬਾਦੀ ਹੁੰਦੀ ਹੈ, ਤੁਹਾਨੂੰ ਤੁਸੀਂ ਚਾਅ ਮਨਾਉਂਦੇ ਹੋ, ਤੇ ਚਾਰ ਤਰੀਕ ਨੂੰ ਜਿਹੜੀ ਤੁਹਾਡੀ ਬਰਬਾਦੀ ਹੋਣੀ ਉਸ ਇਸ ਕਰਕੇ ਸਾਰੇ ਉਮੀਦਵਾਰਾਂ ਦੇ ਘਰੇ ਅੱਜ ਤੋਂ ਹਲਵਾਈ ਲਵਾ ਦਿਓ।
ਆਹੋ।